GURUHARSAHAI ਰਾਇਸ ਸੈਲਰ ਐਸੋਸੀਏਸ਼ਨ ਦੀ ਹੋਈ ਮੀਟਿੰਗ, ਸਰਕਾਰ ਨਹੀਂ ਸੁਣ ਰਹੀ ਅਜੇ ਤੱਕ ਸੈਲਰ ਮਾਲਕਾਂ ਦੀ ਗੱਲ। ਗੁਰਹਰਸਹਾਏ ਅਤੇ ਮਮਦੋਟ ਸੈਲਰ ਐਸੋਸੀਏਸ਼ਨ ਦੀ ਮੀਟਿੰਗ ਗੁਰਹਰਸਹਾਏ ਦੇ ਬਾਦਸ਼ਾਹ ਹੋਟਲ ਵਿੱਚ ਹੋਈ, ਜਿਸ ਵਿੱਚ ਗੁਰਹਰਸਹਾਏ ਅਤੇ ਮਮਦੋਟ ਦੇ ਸੈਲਰ ਐਸੋਸੀਏਸ਼ਨਾਂ ਨੇ ਸ਼ਿਰਕਤ ਕੀਤੀ। ਇਸ ਮੀਟਿੰਗ ਦੇ ਵਿੱਚ ਸਰਬਸੰਮਤੀ ਨਾਲ ਇਸ ਗੱਲ ਤੇ ਸਹਿਮਤੀ ਜਤਾਈ ਗਈ ਕਿ ਰਾਈਸ ਮਿਲਰ ਯੂਨੀਅਨ ਇੱਕ ਮੁੱਠ ਹੈ। ਜਦ ਤੱਕ ਉਹਨਾਂ ਨੂੰ ਸਪੇਸ ਵਾਲੀ ਗੱਲ ਤੇ ਸਰਕਾਰ ਗੱਲਬਾਤ ਨਹੀਂ ਕਰਦੀ, ਓਨਾ ਚਿਰ ਰਾਈਸ ਮਿਲਰ ਇੱਕ ਵੀ ਝੋਨੇ ਦਾ ਦਾਣਾ ਨਹੀਂ ਚੱਕਣਗੇ, ਨਾ ਐਗਰੀਮੈਂਟ ਸਾਈਨ ਕਰਨਗੇ। ਸਾਰੇ ਰਾਈਸ ਮਿਲਰ ਐਸੋਸੀਏਸ਼ਨ ਨੇ ਹੱਥ ਖੜੇ ਕਰਕੇ ਇਸ ਗੱਲ ਤੇ ਸਹਿਮਤੀ ਜਤਾਈ ਕਿ ਯੂਨੀਅਨ ਦਾ ਫੈਸਲਾ ਹੀ ਆਖਰੀ ਫੈਸਲਾ ਹੋਵੇਗਾ। ਹੋਰ ਕੀ ਕੁਝ ਕਿਹਾ ਸੈਲਰ ਮਾਲਕਾਂ ਨੇ, ਇਹ ਤੁਸੀਂ ਵੀ ਸੁਣ ਲਓ।
ਅੱਜ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਦੇ ਦੋ ਸੈਂਟਰ ਗੁਰੂ ਹਰਸਹਾਏ ਅਤੇ ਮਮਦੋਟ ਦੇ ਮਿਲਰ ਸਾਰੇ ਇਕੱਠੇ ਹੋਏ ਹਾਂ, ਜਿਸ ਵਿੱਚ ਅਸੀਂ ਆਉਣ ਵਾਲੇ ਸੀਜ਼ਨ ਦੇ ਜਿਹੜੀਆਂ ਸਾਡੀਆਂ ਮੁਸ਼ਕਲਾਂ ਨੇ, ਉਹਦੇ ਸਬੰਧ ਵਿੱਚ ਫੈਸਲਾ ਕਰਨ ਲਈ ਅਸੀਂ ਅੱਜ ਇਕੱਠੇ ਹੋਏ ਹਾਂ। ਸਾਰਿਆਂ ਨਾਲੋਂ ਵੱਡੀ ਜਿਹੜੀ ਸਾਡੀ ਆਉਣ ਵਾਲੇ ਸੀਜ਼ਨ ਦੀ ਜਿਹੜੀ ਦਿੱਕਤ, ਉਹ ਸਪੇਸ ਦੀ ਹੈ ਕਿ ਪੰਜਾਬ ਦੇ ਵਿੱਚ ਕਿਸੇ ਸੈਂਟਰ 'ਤੇ ਕੋਈ ਸਪੇਸ ਨਹੀਂ ਹੈ। ਸਾਡਾ ਜ਼ਿਲ੍ਹਾ ਵੀ ਅਜੇ ਮਿਲਿੰਗ ਘੱਟ ਤੋਂ ਘੱਟ 4 ਤੋਂ 5 ਹਜ਼ਾਰ ਗੱਡੀ ਜਿਹੜੀ ਸਾਡੀ ਪਿਛਲੇ ਸਾਲ ਦੀ ਪੈਂਡਿੰਗ ਹੈ ਔਰ ਸਰਕਾਰ ਕੋਲੋਂ ਹਾਲੇ ਕੋਈ ਵੀ ਇਸ ਸਾਲ ਦੀ ਵੀ ਜਿਹੜਾ ਮਾਲ ਲਗਵਾਉਣ ਲਈ ਸਪੇਸ ਨਹੀਂ ਹੈ। ਆਉਣ ਵਾਲੇ ਸੀਜ਼ਨ ਵਾਸਤੇ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਨਾ ਤਾਂ ਭਰੋਸਾ ਦਵਾਇਆ ਜਾ ਰਿਹਾ, ਨਾ ਹੀ ਕੇਂਦਰ ਸਰਕਾਰ ਨਾਲ ਕੋਈ ਰਾਬਤਾ ਕਾਇਮ ਕੀਤਾ ਜਾ ਰਿਹਾ ਕਿ ਸਪੇਸ ਕਿੱਦਾਂ ਪ੍ਰੋਵਾਈਡ ਹੋਏਗੀ ਔਰ ਮਾਲ ਨੂੰ ਕਿਸ ਤਰ੍ਹਾਂ ਲਗਵਾਉਣਾ ਹੈ। ਹਾਲੇ ਪੰਜਾਬ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪਲੈਨਿੰਗ ਨਹੀਂ ਕੀਤੀ ਜਾ ਰਹੀ। ਉਸ ਦੇ ਸਬੰਧ ਵਿੱਚ ਅਸੀਂ ਜੀ ਇਕੱਠੇ ਹੋਏ ਹਾਂ ਕਿ ਪਿਛਲੇ ਸਾਲ ਜਿਹੜਾ ਮਿਲਰਾਂ ਨੂੰ ਕਾਫੀ ਨੁਕਸਾਨ ਹੋਇਆ ਹੈ। ਇਸ ਸਾਲ ਅਸੀਂ ਆਪਦੀ ਰਣਨੀਤੀ ਤੈਅ ਕਰਨ ਲਈ ਅੱਜ ਮੀਟਿੰਗ ਤੈਅ ਰੱਖੀ ਹੈ। ਉਹਦੇ ਵਿੱਚ ਅਸੀਂ ਫੈਸਲੇ ਕਰਾਂਗੇ। ਅਸੀਂ ਇਹ ਫੈਸਲੇ ਕੀਤੇ ਨੇ ਕਿ ਜਿੰਨਾ ਦੇਰ ਸਪੇਸ ਨਹੀਂ ਮਿਲਦੀ ਮਿਲਰ ਨੂੰ, ਉਨੀ ਦੇਰ ਅਸੀਂ ਕੋਈ ਐਗਰੀਮੈਂਟ ਨਹੀਂ ਕਰਾਂਗੇ। ਇਹ ਫੈਸਲਾ ਅਸੀਂ ਪੂਰੇ ਜ਼ਿਲ੍ਹੇ ਵਿੱਚ ਲਾਗੂ ਕਰਾਂਗੇ। ਇਸ ਤੋਂ ਪਹਿਲਾਂ ਮੈਂ ਮੀਟਿੰਗਾਂ ਸਾਰੇ ਸੈਂਟਰ 'ਤੇ ਕਰ ਲਈਆਂ। ਅੱਜ ਗੁਰੂ ਸਾਹਿਬ ਮਮਦੋਟ ਦੀ ਮੀਟਿੰਗ ਹੈ। ਇਹਦੇ ਵਿੱਚ ਅਸੀਂ ਜ਼ਿਲ੍ਹਾ ਲੈਵਲ 'ਤੇ ਇਹ ਫੈਸਲਾ ਕਰਨ ਜਾ ਰਹੇ ਹਾਂ ਕਿ ਜਿੰਨਾ ਚਿਰ ਸਾਡੇ ਕੋਲ ਸਪੇਸ ਨਹੀਂ ਹੁੰਦੀ, ਉਨੀ ਦਿਨ ਅਸੀਂ ਕੋਈ ਵੀ ਜਿਹੜਾ ਮਿਲਰ ਹੈ, ਕੋਈ ਐਗਰੀਮੈਂਟ ਨਹੀਂ ਕਰੇਗਾ।
ਇਸ ਸਰਕਾਰ ਵਿੱਚ ਹੋ ਰਿਹਾ ਕਿ ਪਹਿਲਾਂ ਵੀ ਇੱਦਾਂ ਹੁੰਦਾ ਸੀ?
ਨਹੀਂ, ਇਹ ਜਿਹੜੀ ਸਪੇਸ ਦੀ ਪ੍ਰੋਬਲਮ ਹੈ, ਪਹਿਲੀ ਵਾਰੀ ਇੰਨੀ ਵੱਡੀ ਪ੍ਰੋਬਲਮ ਆਈ ਹੈ। ਪਹਿਲੇ ਕਦੇ ਵੀ ਜਿਹੜੀਆਂ ਸਰਕਾਰਾਂ ਰਹੀਆਂ ਨੇ, ਉਹ ਸਰਕਾਰਾਂ ਕੋਈ ਵੀ ਦਿੱਕਤ ਆਉਂਦੀ ਸੀ ਤੇ ਉਹ ਕੇਂਦਰ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਉਹਦਾ ਹੱਲ ਕਰਦੀ ਸੀ। ਪਰ ਅਸੀਂ ਕਈ ਕੋਸ਼ਿਸ਼ਾਂ ਕਰ ਲਈਆਂ ਸਰਕਾਰ ਦੇ ਨਾਲ ਵੀ, ਅਫਸਰ ਲੋਬੀ ਨਾਲ ਵੀ, ਲੇਕਿਨ ਹਾਲੇ ਤੱਕ ਕੇਂਦਰ ਸਰਕਾਰ ਨਾਲ ਪੰਜਾਬ ਦੇ ਵੱਲੋਂ ਕੋਈ ਰਾਬਤਾ ਨਹੀਂ ਹੋਇਆ ਕਿ ਇਹਦਾ ਮਸਲਾ ਦਾ ਜਿਹੜਾ ਹੱਲ ਕੀਤਾ ਜਾਵੇ।
ਜੇ ਮਸਲਾ ਹੱਲ ਨਹੀਂ ਹੁੰਦਾ ਤੇ ਕੀ ਅਗਲੀ ਪਲਾਨਿੰਗ ਕੀ ਹੈ?
ਜੇਕਰ ਸਪੇਸ ਦੀ ਅਗਰ ਸਰਕਾਰ ਦਾ ਕੋਈ ਇਹਦਾ ਹੱਲ ਨਹੀਂ ਕਰਦੀ, ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਇਹਦਾ ਹੱਲ ਨਹੀਂ ਹੋਊਗਾ, ਤਾਂ ਪੰਜਾਬ ਦੇ ਮਿਲਰ ਔਰ ਜ਼ਿਲ੍ਹਾ ਫਿਰੋਜ਼ਪੁਰ ਦੇ ਮਿਲਰ ਖਾਸ ਕਰਕੇ ਕਿਸੇ ਤਰ੍ਹਾਂ ਦਾ ਕੋਈ ਐਗਰੀਮੈਂਟ ਨਹੀਂ ਕਰਨਗੇ ਔਰ ਪੂਰਨ ਤੌਰ 'ਤੇ ਇਸ ਦਾ ਜਿਹੜਾ ਬਾਈਕਾਟ ਕੀਤਾ ਜਾਏਗਾ।
ਪੂਰੇ ਪੰਜਾਬ ਪੱਧਰ ਦੀਆਂ ਮੀਟਿੰਗਾਂ ਤੁਹਾਡੀਆਂ ਚੱਲ ਰਹੀਆਂ ਨੇ?
ਹਾਲੇ ਜ਼ਿਲ੍ਹੇ ਲੈਵਲ 'ਤੇ ਅਸੀਂ ਮੀਟਿੰਗਾਂ ਕਰ ਰਹੇ ਹਾਂ। ਪਹਿਲੇ ਜਿਵੇਂ ਅਸੀਂ ਫਿਰੋਜ਼ਪੁਰ ਆਪਦੇ ਸਾਰੇ ਸੈਂਟਰ, ਜਿਹੜੇ ਸਾਡੇ 6 ਸੈਂਟਰਾਂ ਦੀਆਂ ਮੀਟਿੰਗਾਂ ਕੀਤੀਆਂ ਨੇ, ਹੁਣ ਅਸੀਂ ਪੂਰੇ ਜ਼ਿਲ੍ਹੇ ਦੀ ਇੱਕ ਮੀਟਿੰਗ ਕਰਕੇ ਉਹਦੇ ਵਿੱਚ ਜਿਹੜਾ ਨਿਰੋਲ ਫੈਸਲਾ ਲਵਾਂਗੇ ਕਿ ਜੇ ਸਰਕਾਰ ਸਾਡੇ ਕੋਲ ਸਪੇਸ ਨਹੀਂ ਦਿੰਦੀ ਤਾਂ ਅਸੀਂ ਕਿਸੇ ਤਰ੍ਹਾਂ ਦਾ ਕੋਈ ਐਗਰੀਮੈਂਟ ਨਹੀਂ ਕਰਾਂਗੇ। ਇਹੀ ਸਾਰੇ ਪੰਜਾਬ ਦੀ ਆਵਾਜ਼ ਹੈ। ਅਸੀਂ ਇਸ ਤੋਂ ਬਾਅਦ ਸਾਰੇ ਪੰਜਾਬ ਲੈਵਲ ਦੀ ਮੀਟਿੰਗ ਵੀ ਰੱਖਾਂਗੇ, ਉਹਦੇ ਵਿੱਚ ਜਿਹੜੇ ਫੈਸਲੇ ਨੇ ਉਹ ਸਾਰੇ ਕੀਤੇ ਜਾਣਗੇ।